ਹਰੀਕੇ ਕਲਾਂ ਵੀਰੋ ਜਾਗੋ, ਹਰੀਕੇ ਕਲਾਂ ਵੀਰੋ ਜਾਗੋ। ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ, ਅਮਲੀ ਕਿਸੇ ਨੂੰ ਸਹਿਣ ਨਹੀਂ ਦੇਣਾ। ਵੀਰੋ ਜਾਗੋ, ਵੀਰੋ ਜਾਗੋ, ਹਰੀਕੇ ਕਲਾਂ ਵੀਰੋ ਜਾਗੋ, ਹਰੀਕੇ ਕਲਾਂ ਬਾਈ ਜੀ ਜਾਗੋ, ਹਰੀਕੇ ਕਲਾਂ ਵੀਰੋ ਜਾਗੋ, ਹਰੀਕੇ।
ਮੈਡਮ, ਇਹ ਅੱਜ ਦਾ ਕੀ ਪ੍ਰੋਗਰਾਮ ਸੀ ਜੋ ਤੁਸੀਂ ਮੰਦਿਰ ਦੇ ਵਿੱਚ ਸਾਰੀਆਂ ਆਂਗਨਵਾੜੀ ਵਰਕਰਾਂ ਇਕੱਤਰ ਹੋਈਆਂ?
ਹਾਂਜੀ, ਸਾਡਾ ਇਹ ਜਿਹੜਾ ਪ੍ਰੋਗਰਾਮ ਹਰੀਕੇ ਕਲਾਂ ਦੇ ਵਿੱਚ ਜਿਹੜੀਆਂ ਮੇਰੀਆਂ ਨਾਲ ਆਂਗਣਵਾੜੀ ਵਰਕਰ, ਹੈਲਪਰ ਭੈਣਾਂ ਤੇ ਸਾਡੇ ਪਿੰਡ ਦੇ ਨੇ ਜਿਹੜੇ ਸੀਗੇ ਪੰਚਾਇਤ ਮੈਂਬਰ ਜੋ ਵੀ ਸਾਡੇ ਹੈਗੇ ਆ, ਇਕੱਠੇ ਹੋਏ ਸੀ ਅਸੀਂ ਨਸ਼ਿਆਂ ਦੇ ਵਿਰੁੱਧ ਵੀ, ਜੋ ਕਿ ਨਸ਼ਾ ਇੱਕ ਜਿਹੜੀ ਹੈ ਕਿ ਭਿਆਨਕ ਬਿਮਾਰੀ ਹੈ, ਜਿਸ ਦੇ ਨਾਲ ਕਈ ਘਰ ਬੇਕਾਰ ਹੋ ਗਏ, ਕਈਆਂ ਦੇ ਘਰ, ਕਈਆਂ ਦੇ ਸੁਹਾਗ ਉੱਜੜ ਗਏ। ਅਸੀਂ ਉਸ ਵਿਰੁੱਧ ਇਹ ਜਿਹੜਾ ਅੱਜ ਜਿਹੜੀ ਸਾਡੀ ਹੈਗਾ ਸੀਗਾ ਮੁੱਖ ਵਿਸ਼ਾ ਸਾਡਾ, ਨਸ਼ਿਆਂ ਨੂੰ ਲੋਕਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਜਿਹੜੀ ਰੈਲੀ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਹੈਗਾ ਤੇ ਨਸ਼ਾ ਛੱਡੋ ਕੋਹੜ ਵੱਢੋ, ਜਿਹੜੀ ਇਹ ਬਹੁਤ ਹੀ ਭਿਆਨਕ ਬਿਮਾਰੀ ਹੈ ਤੇ ਇਸ ਵਿਰੁੱਧ ਅਸੀਂ ਜਿਹੜੀ ਇਹ ਰੈਲੀ ਸਾਡੇ ਪਿੰਡ ਵਿੱਚ ਕੱਢੀ।
ਮੈਡਮ, ਲਗਾਤਾਰ ਪਿਛਲੇ ਕਈ ਸਾਲਾਂ ਤੋਂ ਤੁਸੀਂ ਪਿੰਡ ਦੇ ਵਿੱਚ ਅਜਿਹੀਆਂ ਐਕਟੀਵਿਟੀਆਂ ਕਰਦੇ ਆ ਰਹੇ ਹੋ, ਆਉਣ ਵਾਲੇ ਸਮੇਂ ਵਿੱਚ ਤੁਹਾਡਾ ਇਹਦੇ ਉੱਤੇ ਕੀ ਐਕਸ਼ਨ ਹੋਊਗਾ?
ਅਸੀਂ ਲਗਾਤਾਰ ਹੀ ਕਰਾਂਗੇ ਤੇ ਲੋਕਾਂ ਨੂੰ ਜਿੰਨਾ ਚਿਰ ਸਾਡੇ ਪਿੰਡ ਕੀ ਸਾਡੇ ਪੰਜਾਬ ਵਿੱਚੋਂ ਵੀ ਨਸ਼ਾ ਨਹੀਂ ਜਾਊਗਾ, ਅਸੀਂ ਇਹ ਰੈਲੀਆਂ ਕਰਦੇ ਰਵਾਂਗੇ। ਪਰ ਅਸੀਂ ਚਾਹੁੰਦੇ ਹਾਂ ਵੀ ਨਸ਼ਾ ਕਿਸੇ ਵੀ ਘਰ ਵਿੱਚ ਰਹਿਣਾ ਨਹੀਂ ਚਾਹੀਦਾ ਤੇ ਘਰ ਜਿਹੜੇ ਆ ਨਸ਼ਿਆਂ ਦੇ ਨਾਲ ਜਿਹੜੇ ਬਰਬਾਦ ਹੋ ਗਏ ਆ, ਅਸੀਂ ਉਹਨਾਂ ਨੂੰ ਘਰਾਂ ਨੂੰ ਬਚਾਉਣਾ। ਮੇਰੇ ਵਿਚਾਰ ਦੇ ਵਿੱਚ ਤਾਂ ਮਤਲਬ ਸਾਡੇ ਪਿੰਡ ਦੇ ਵਿੱਚ ਕਈਆਂ ਨੇ ਨਸ਼ਾ ਛੱਡਿਆ ਹੋਇਆ। ਸਭ ਤੋਂ ਵੱਧ ਨਸ਼ਾ ਤੁਹਾਨੂੰ ਪਤਾ ਹੀ ਹੈ ਵੀ ਚੱਲ ਰਿਹਾ ਹੈਗਾ। ਪਰ ਮੈਂ ਕਹਿੰਦੀ ਆ ਵੀ ਸਾਡੇ ਪਿੰਡ ਦੇ ਵਿੱਚ ਜਿਹੜੇ ਹੈਗੇ 5 ਜਾਂ 10 ਜਿਹੜੇ ਨੌਜਵਾਨ ਮੁੰਡਿਆਂ ਨੇ ਨਸ਼ਾ ਛੱਡਿਆ ਹੋਇਆ ਹੈਗਾ, ਹੋ ਸਕਦਾ ਉਹਨਾਂ ਨੂੰ ਦੇਖ ਕੇ ਤੇ ਸਾਰੇ ਹੀ ਇਸ ਕੰਮ ਵੱਲ ਧਿਆਨ ਦੇਣਗੇ, ਕਿਉਂਕਿ ਹਰ ਇੱਕ ਨੂੰ ਇਹ ਅਕਲ ਜਾਂ ਆਪਾਂ ਕਹਿ ਦਿੰਦੇ ਉਹਨਾਂ ਨੂੰ ਆ ਗਈ ਹੈਗੀ ਆ ਵੀ ਨਸ਼ਾ ਕਰਨ ਦੇ ਨਾਲ ਜਿਹੜੇ ਸਾਡੇ ਘਰ ਕਿੰਨੇ ਬਰਬਾਦ ਹੋ ਗਏ ਆ। ਕਿਉਂਕਿ ਨਸ਼ਾ ਕਰਨ ਦੇ ਨਾਲ ਦੇਖੋ, ਸਭ ਤੋਂ ਪਹਿਲਾਂ ਜੇ ਘਰ ਦੇ ਵਿੱਚ ਨਸ਼ਾ ਹੈਗਾ ਤੇ ਉਸ ਦੇ ਘਰ ਦੇ ਵਿੱਚ ਦੇਖੋ ਜੀ ਰੋਟੀ ਵੀ ਜ਼ਰੂਰੀ ਹੈ। ਛੋਟੇ ਛੋਟੇ ਬੱਚੇ ਆ ਜਿਹੜੇ ਵਿਲਕ ਵਿਲਕ ਕੇ ਮਰ ਰਹੇ ਹਨ, ਕਿਉਂਕਿ ਕਹਿ ਰਹੇ ਆ ਵੀ ਨਸ਼ਾ ਸਾਨੂੰ ਜ਼ਰੂਰੀ ਹੈਗਾ, ਪਰ ਜਦੋਂ ਉਹਨਾਂ ਨੂੰ ਪਤਾ ਲੱਗੂ ਵੀ ਸਾਡੇ ਬੱਚੇ ਵਿਲਕ ਕੇ ਮਰ ਰਹੇ ਆ, ਹੌਲੀ ਹੌਲੀ ਸਭ ਨੂੰ ਮਤਲਬ ਇਸ ਕੰਮ ਤੋਂ ਜਾਗਰਤੀ ਆਊਗੀ, ਜ਼ਰੂਰ ਆਊਗੀ। ਮੈਂ ਤਾਂ ਪਰਮਾਤਮਾ ਨੂੰ ਇਹ ਅਰਦਾਸ ਬੇਨਤੀ ਕਰਦੀ ਕਿ ਜਿਹੜੇ ਇਸ ਕੰਮ ਤੇ ਲੱਗੇ ਹੋਏ ਹਨ, ਉਹ ਜ਼ਰੂਰ ਇੱਕ ਨਾ ਇੱਕ ਦਿਨ ਜ਼ਰੂਰ ਨਸ਼ਾ ਛੱਡਣਗੇ। ਮੇਰੀ ਪਰਮਾਤਮਾ ਮੂਹਰੇ ਵੀ ਇਹੀ ਗੁਜ਼ਾਰਿਸ਼ ਹੈ ਕਿ ਵੀ ਪਰਮਾਤਮਾ ਇਸ ਕੰਮ ਤੋਂ ਲੋਕਾਂ ਨੂੰ ਪਰੇ ਕਰੋ।
ਮੈਡਮ, ਜੋ ਤੁਸੀਂ ਅੱਜ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ, ਉਹਦੇ ਬਾਰੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜਾ ਇਹ ਅੱਜ ਦਾ ਸਾਡਾ ਪ੍ਰੋਗਰਾਮ ਸੀਗਾ, ਉਲੀਕਿਆ ਹੋਇਆ ਸਾਨੂੰ ਸ਼੍ਰੀ ਮੁਕਤਸਰ ਸਾਹਿਬ CDPO ਦਫ਼ਤਰ ਬਾਲ ਵਿਕਾਸ ਪ੍ਰੋਜੈਕਟ ਅਫਸਰ ਰਾਹੀਂ ਜਿਹੜਾ ਹੈਗਾ ਹੈ, ਇਹ ਸਾਨੂੰ ਪ੍ਰੋਗਰਾਮ ਦਿੱਤਾ ਗਿਆ ਸੀ। ਇਸ ਸੰਬੰਧੀ ਜਿਹੜਾ ਹੈਗਾ ਹੈ ਅੱਜ ਦਾ ਏਜੰਡਾ ਨਸ਼ਾ ਰੋਕੋ ਪੰਜਾਬ। ਮੈਂ ਤਾਂ ਇਹ ਕਹਾਂਗੀ ਨਸ਼ਾ ਰੋਕੋ। ਹਰੀਕੇ ਕਲਾਂ ਵਾਲਿਆਂ ਨੂੰ ਮੇਰੀ ਜਿਹੜੀ ਹੈਗੀ ਹੈ ਅਪੀਲ ਹੈ, ਨੌਜਵਾਨ ਵੀਰਾਂ ਨੂੰ ਅਪੀਲ ਹੈ। ਮੈਂ ਆਸ ਵੀ ਕਰਦੀ ਹਾਂ ਉਹਨਾਂ ਤੋਂ ਵੀ ਉਹ ਜਿਹੜਾ ਹੈਗਾ ਇਸ ਸਾਡੀ ਰੈਲੀ ਨੂੰ ਦੇਖ ਕੇ ਤੇ ਜਿਹੜਾ ਹੈਗਾ ਕੁਝ ਸਿੱਖਣਗੇ ਤੇ ਇਸ ਚੀਜ਼ ਨੂੰ ਜਿਹੜਾ ਹੈਗਾ ਸਫਲ ਬਣਾਉਣਗੇ, ਆਪਦੇ ਜੀਵਨ ਨੂੰ ਜਿਹੜਾ ਹੈਗਾ ਖੁਸ਼ਹਾਲ ਬਣਾਉਣਗੇ।